ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਨੰਦ ਕਾਰਜਾਂ ਤੋਂ ਬਾਅਦ ਲਾੜਾ ਜਦੋਂ ਆਪਣੀ ਡਰੈਸ ਚੇਂਜ ਕਰਨ ਲੱਗਾ ਤਾਂ ਪੈਂਟ ਘਰ ਦੇ ਵਿੱਚ ਹੀ ਭੁੱਲ ਆਇਆ। ਜਦ ਇਸ ਨੂੰ ਪਤਾ ਲੱਗਿਆ ਕਿ ਪੈਂਟ ਘਰ ਦੇ ਵਿੱਚ ਭੁੱਲ ਆਇਆ ਤਾਂ ਮੂੰਹ ਦੇਖੋ ਕਿੰਨਾ ਇਮੋਸ਼ਨਲ ਜਿਹਾ ਬਣਾ ਲਿਆ। ਅੱਗੇ ਤੁਸੀਂ ਇਹਨਾਂ ਵੀਰਾਂ ਦੀ ਵੀਡੀਓ ਜ਼ਰੂਰ ਸੁਣੋ।
ਇਹ ਡਿੱਕੀ ਚ।
ਲੈ ਜਾ ਬੂਟ ਕੱਢ ਕੇ ਲਿਆ।
ਵੇ
ਜਲਦੀ ਪਾ।
ਤਾਰੀ ਦੀ ਗੰਢ ਮਾਰ।
ਤਾਰੀ ਹੋ ਜਾ ਤਿਆਰ, ਵੇ ਤਾਰੀ, ਵੇ ਤਾਰੀ ਹੋ ਜਾ ਤਿਆਰ।
ਆ ਕੀ ਸ਼ਰਟ ਤੇ?
ਸ਼ਰਟ ਸੋਹਣੀ ਆ ਤਾਰੀ ਦੀ।
ਆਹੋ। ਸ਼ਰਟ ਨਹੀਂ ਆਦਾ ਵੀ ਆਹ ਪਾ ਕੇ ਨਹੀਂ।
ਆਹ ਤਾਂ ਕੱਢ ਲਾ ਸਾਰਾ ਸੈੱਟ।
ਵਿਆਹ ਕਰੀ ਵਿੱਚ।
ਕੀ ਇਹ ਕੋਈ ਨਾ ਮੈਂ ਕਰ ਦਿੰਦਾ।
ਪੈਂਟ।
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 ਉਹ ਕੱਚੇ ਕੰਮ ਸਾਲਿਆਂ ਦੇ ਅੱਡ ਕੱਢ ਕੇ ਰੱਖੀ ਹੋਊ ਇਹਦੀ ਘਰੇ।
ਓਏ।
ਨਹੀਂ, ਮੈਂ ਨੇ ਪ੍ਰੈਸ ਕਰਦੇ, ਮਾਸੜ ਦਾਰੂ ਪੀ ਫਿਰਦਾ ਏ।
ਉਹ ਜਾ ਯਾਰ।
ਜਾ ਯਾਰ, ਕਿਸੇ ਨੂੰ ਫੋਨ ਲਾ।
ਤਾਂ ਪ੍ਰੈਸ ਇਹ ਕੀ ਕਰਨੀ
ਹਾਂ।
ਇਹਦਾ ਤਾਂ
ਪ੍ਰੈਸ ਦਾ ਦੱਸ
ਸੀ ਪ੍ਰੈਸ?
ਪ੍ਰੈਸ ਦਾ ਕੀ?
ਕੀ ਕਰਾਂ, ਪੈਂਟ ਤਾਂ ਲਿਆਂਦੀ ਨੀ।
ਜਾ ਯਾਰ, ਕੱਚੇ ਕੰਮ। ਓ ਰਾਜੂ, ਗੱਡੀ ਖਿੱਚੋ ਤੂੰ।
ਜਾ ਯਾਰ ਜਾ।